ਜਿਵੇਂ ਜਿਵੇਂ ਉੱਪਰਲਾ ਕਹਿ ਲਓ ਪਰਮਾਤਮਾ ਪਾਰਾ ਚੜ੍ਹਾਈ ਜਾਂਦਾ ਹੈ, ਉਸੇ ਤਰ੍ਹਾਂ ਹਰ ਇੱਕ ਪਾਰਟੀ ਦਾ ਪਾਰਾ ਚੜ੍ਹਦਾ ਜਾ ਰਿਹਾ ਹੈ। ਸੋ ਹਰ ਇੱਕ ਪਾਰਟੀ ਦਾ ਸੀਨੀਅਰ ਲੀਡਰ ਅੱਜ ਕੱਲ੍ਹ ਪੰਜਾਬ ਦੇ ਵਿੱਚ ਪਹੁੰਚਿਆ ਹੋਇਆ ਔਰ ਆਪਣੇ ਆਪਣੇ ਕੈਂਡੀਡੇਟਸ ਬਾਰੇ ਹਰ ਕੋਈ ਕਨਵੈਸਿੰਗ ਕਰ ਰਿਹਾ। ਅੱਜ ਉਸੇ ਤਰ੍ਹਾਂ ਪ੍ਰਿਯੰਕਾ ਗਾਂਧੀ ਜੀ, ਸਾਡੇ ਕਾਂਗਰਸ ਦੇ ਕੈਂਡੀਡੇਟ ਡਾਕਟਰ ਅਮਰ ਸਿੰਘ ਤੇ ਰਾਜਾ ਬੜਿੰਗ, ਇਹਨਾਂ ਦੀ ਕਨਵੈਸਿੰਗ ਦੇ ਲਈ ਖੰਨੇ ਆਏ ਸੀਗੇ ਔਰ ਬੜਾ ਭਾਰੀ ਇਕੱਠ ਸੀਗਾ ਉੱਥੇ। ਔਰ ਉਸੇ ਮੱਦੇਨਜ਼ਰ ਅੱਜ ਪਿੰਡ ਜੁਗਿਆਣੇ ਵਿਖੇ ਇੱਥੇ ਜਿਹੜੇ ਮੇਰੇ ਛੋਟੇ ਵੀਰ ਨੇ ਟੈਰੀ ਹੋਰੀ, ਬਿੰਦਰ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਦਲਜੀਤ ਹੈ ਇੱਥੇ ਲੜਕਾ ਔਰ ਹੋਰ ਜੋ ਜੁਗਿਆਣੇ ਵਾਸੀ ਨੇ ਇੱਕ ਬਹੁਤ ਭਾਰੀ ਇਕੱਠ ਕੀਤਾ ਔਰ ਇੱਥੇ ਬੀਬੀਆਂ ਨੇ, ਭੈਣਾਂ ਨੇ ਔਰ ਬਜ਼ੁਰਗ ਔਰ ਆਸੇ-ਪਾਸੇ ਦੇ ਪਿੰਡਾਂ ਤੋਂ ਵੀ, ਧਰੌੜਾਂ ਤੋਂ, ਜੋ ਕਿ ਇਸ ਕਨਸਟੀਚੁਐਂਸੀ ਦੇ ਵਿੱਚ ਆਪਣੀਆਂ ਪੰਚਾਇਤਾਂ ਨੇ, ਉਹ ਵੀ ਵਿੱਚ ਹਾਜ਼ਰ ਹੋਈਆਂ ਔਰ ਸਭ ਨੇ ਇਹ ਅੱਜ ਭਰੋਸਾ ਦਿਵਾਇਆ ਕਿ ਰਾਜਾ ਬੜਿੰਗ ਜੀ ਨੂੰ ਬਹੁਤ ਵੱਡੇ ਮਾਰਜਨ ਤੇ ਜਿਤਾਵਾਂਗੇ। ਔਰ ਸਭ ਤੋਂ ਵੱਡੀ ਗੱਲ, ਇੱਕ ਜੁਗਿਆਣਾ ਵਾਸੀਆਂ ਨੇ ਭਰੋਸਾ ਦਿੱਤਾ ਕਿ ਇੱਥੋਂ ਇਸ ਪਿੰਡ 'ਚੋਂ ਬੜੀ ਵੱਡੀ ਲੀਡ ਆਊਗੀ। ਇਸੇ ਤਰ੍ਹਾਂ ਕੰਗਣ ਨਾਲ ਲੱਗਦਾ ਪਿੰਡ, ਉੱਥੋਂ ਵੀ ਉਹਨਾਂ ਨੇ ਭਰੋਸਾ ਦਿਵਾਇਆ ਸਰਪੰਚ ਨੇ ਕਿ ਵੱਡੀ ਲੀਡ ਨਾਲ ਜਿਤਾਵਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਸਾਹਨੇਵਾਲ ਤੋਂ ਵੀ ਪ੍ਰਧਾਨ ਰਹੇ ਹੋ ਤੇ ਇਸ ਇਲਾਕੇ ਦੇ ਵਿੱਚ ਵਿਚਰਨ ਦਾ ਕੀ ਕਾਰਨ ਹੈਗਾ ਜੀ? ਕੀ ਅਗਲੀ ਜਿਹੜੀ ਐਮਸੀ ਇਲੈਕਸ਼ਨ ਆ ਰਹੀ ਹੈ, ਕੀ ਉਹਦੇ ਵਿੱਚ ਵੀ ਦਾਅਵੇਦਾਰ ਹੋ?
ਨਹੀਂ, ਦੇਖੋ, ਹਲੇ ਤਾਂ ਜਿਹੜੀ ਅੱਜ ਦੀ ਦਾਅਵੇਦਾਰੀ ਆ, ਇਹਨੂੰ ਨਿਬੇੜੀਏ। ਜਿਹੜਾ ਅੱਜ ਸਾਡਾ ਕੈਂਡੀਡੇਟ ਹੈ, ਪੰਜਾਬ ਦਾ ਪ੍ਰਧਾਨ ਹੈ ਔਰ ਇੱਕ ਤੁਸੀਂ ਜਿਵੇਂ ਖੁਦ ਸੁਣਿਆ ਅੱਜ ਪ੍ਰੈਸ ਨੇ, ਇੱਕ ਯੋਧਾ ਬੰਦਾ ਹੈ ਔਰ ਇਹੋ ਜਿਹੇ ਇੱਕ ਲੀਡਰ ਦੀ ਮੇਰਾ ਖਿਆਲ ਹੈ ਵਕਤ ਹੈ, ਇੱਕ ਵਕਤ ਦੀ ਲੋੜ ਹੈ ਵੀ ਇਹੋ ਜਿਹੇ ਲੀਡਰ ਸਾਨੂੰ ਵੱਧ ਤੋਂ ਵੱਧ ਚਾਹੀਦੇ ਨੇ, ਤਾਂ ਕਿ ਖਾਸ ਕਰਕੇ ਲੁਧਿਆਣਾ ਜਿਹੜਾ ਕਿ ਇੱਕ ਇੰਡਸਟਰੀਅਲ ਟਾਊਨ ਹੈ ਔਰ ਇੱਥੇ ਬੜੀਆਂ ਪ੍ਰੋਗਰੈਸ ਹੋ ਸਕਦੀ ਹੈ। ਇੱਥੇ ਐਵੀਏਸ਼ਨ ਬਾਰੇ ਹੁਣ ਮੈਂ ਗੱਲ ਕੀਤੀ ਸੀਗੀ ਬੜਿੰਗ ਸਾਹਿਬ ਨਾਲ, ਉਹ ਇਲੈਕਸ਼ਨ ਤੋਂ ਬਾਅਦ ਕਰਾਂਗੇ ਜਿੱਦਣ ਇਹ ਐਮਪੀ ਬਣ ਗਏ। ਇੱਦਾਂ ਹੀ ਹੋਰ ਓਪਰਚੁਨਿਟੀਜ਼ ਬਹੁਤ ਨੇ, ਸਪੋਰਟਸ ਦੇ ਵਿੱਚ ਨੇ, ਇੰਡਸਟਰੀ ਦੇ ਵਿੱਚ ਨੇ। ਸੋ ਇੱਕ ਇੱਦਾਂ ਦਾ ਨਿਧੜਕ ਜਿਹੜਾ ਕਿ ਲੀਡਰ ਕੰਮ ਕਰਨਾ ਚਾਹੁੰਦਾ, ਉੱਦਾਂ ਦੇ ਲੀਡਰ ਦੀ ਸਾਨੂੰ ਲੋੜ ਹੈ ਔਰ ਉਹ ਮੇਰਾ ਖਿਆਲ ਹੈ ਵੀ ਲੋਕ ਵੀ ਸਮਝ ਰਹੇ ਨੇ ਹੁਣ।
ਏਅਰਪੋਰਟ ਦੀ ਗੱਲ ਕਰੀਏ, ਸਾਹਨੇਵਾਲ ਏਅਰਪੋਰਟ ਬਣਦਾ ਬਣਦਾ ਜੀ ਹਲਵਾਰੇ ਚਲੇ ਗਿਆ ਜੀ। ਕਿਸ ਤਰ੍ਹਾਂ ਦੇਖਦੇ ਹੋ, ਕਿੱਥੇ ਕਮੀ ਰਹੀ ਆ, ਤੁਹਾਡੀ ਸਰਕਾਰ ਰਹੀ ਆ ਪਹਿਲਾਂ?
ਦੇਖੋ, ਇਹ ਇਕੱਲੀ ਪੁਰਾਣੀ ਕਾਂਗਰਸ ਸਰਕਾਰ ਨਹੀਂ ਜਾਂ ਪਹਿਲਾਂ ਅਕਾਲੀ ਸਰਕਾਰ ਨਹੀਂ, ਇਹ ਮੈਂ ਕਹੂੰਗਾ ਵੀ ਇੱਕ ਸੂਝ-ਬੂਝ ਜੋ ਸਾਡੀ ਲੀਡਰਸ਼ਿਪ ਸੀ ਉਹਦੀ ਕਮੀ ਸੀਗੀ, ਕਿਉਂਕਿ ਕਿਸੇ ਨੇ ਸਮਝਿਆ ਨਹੀਂ ਜੋ ਅੱਜ ਇਹ ਰਾਜਾ ਬੜਿੰਗ ਹੋਣੀ ਸਮਝ ਰਹੇ ਨੇ। ਮੈਂ ਇਹਨਾਂ ਨਾਲ ਡਿਸਕਸ ਕੀਤਾ ਸੀ ਇਹਦੇ ਬਾਰੇ ਔਰ ਦੇਖੋ, ਜਿਹੜਾ ਲੀਡਰ ਸਮਝਦਾ ਉਸ ਗੱਲ ਨੂੰ ਇੱਕਦਮ ਪਿਕ ਕਰਦਾ। ਉਹਨਾਂ ਨੂੰ ਮੈਂ ਦੱਸਿਆ ਵੀ ਇਹ ਜਿਹੜੀ ਇੰਡਸਟਰੀ ਆ, ਐਵੀਏਸ਼ਨ ਇੰਡਸਟਰੀ ਆ ਜਿਹੜੀ, ਉਹ ਅੱਜ ਸਾਰੀਆਂ ਇੰਡਸਟਰੀਆਂ ਨਾਲੋਂ ਜ਼ਿਆਦਾ ਇੱਕ ਇਹਦੀ ਜੀਡੀਪੀ ਹੈ ਔਰ ਇਹਦੇ ਵਿੱਚ ਹਜ਼ਾਰਾਂ ਜਿਵੇਂ ਕਹਿ ਲਓ ਨੌਕਰੀਆਂ ਨੇ ਔਰ ਹਜ਼ਾਰਾਂ ਬੱਚਿਆਂ ਨੂੰ ਇਹਦੇ ਵਿੱਚ ਪੜ੍ਹਾਈ ਦੇ ਵੀ ਸਹੂਲਤਾਂ ਮਿਲ ਸਕਦੀਆਂ। ਉਸ ਬੰਦੇ ਨੂੰ ਉਹ ਬੰਦੇ ਨੇ ਇੱਕਦਮ ਉਹ ਗੱਲ ਨੂੰ ਸਮਝ ਕੀਤਾ ਵੀ ਇਹ ਜਿਹੜੀ ਚੀਜ਼ ਬੰਦ ਹੋ ਚੁੱਕੀ ਆ, ਉਹਨਾਂ ਨੇ ਭਰੋਸਾ ਦਿਵਾਇਆ ਇਹਨੂੰ ਬੰਦ ਨਹੀਂ ਹੋਣ ਦੇਵਾਂਗੇ, ਇਹਨੂੰ ਆਪਾਂ ਇੱਕ ਵਾਰੀ ਸਰਕਾਰ ਬਣ ਜਾਵੇ ਇਹਨੂੰ ਪ੍ਰਾਇਓਰਟੀ ਤੇ ਲਵਾਂਗੇ, ਕਿਉਂਕਿ ਇੱਥੇ ਇਕੱਲਾ ਪਾਇਲਟ ਨਹੀਂ, ਇੱਥੇ ਏਅਰ ਹੋਸਟੈਸਸ, ਇੱਥੇ ਐਰੋਨੋਟੀਕਲ ਮਕੈਨੀਕਲ ਇੰਜੀਨੀਅਰ, ਮਤਲਬ ਪਤਾ ਨਹੀਂ ਕਿੰਨੇ ਹਜ਼ਾਰਾਂ ਬੱਚਿਆਂ ਨੂੰ ਨੌਕਰੀ ਮਿਲਣ ਦੇ ਚਾਂਸ ਨੇ, ਜਿਹੜਾ ਕਿ ਲੁਧਿਆਣੇ ਦੇ ਲਈ ਵਰਦਾਨ ਹੋ ਸਕਦਾ। ਸੋ ਆਉਂਦੇ ਟਾਈਮ ਦੇ ਵਿੱਚ ਇਸੇ ਕਰਕੇ ਇਹੋ ਜਿਹਾ ਇੱਕ ਲੀਡਰ ਸਾਡਾ, ਇਹੋ ਜਿਹਾ ਕੈਂਡੀਡੇਟ ਕਾਮਯਾਬ ਹੋਵੇ ਤਾਂ ਆਪਣੀ ਇੰਡਸਟਰੀ ਨੂੰ ਔਰ ਆਪਣੇ ਲੋਕਾਂ ਨੂੰ ਰੁਜ਼ਗਾਰ ਮਿਲੇ ਔਰ ਕਾਮਯਾਬੀ ਮਿਲੇ।
ਕਰਦੇ ਅੱਜ ਮੁੱਦਿਆਂ ਦੇ ਉੱਤੇ, ਜਿਵੇਂ ਹਰਾ ਸਾਹਿਬ ਨੇ ਗੱਲ ਕੀਤੀ ਆ, ਜਿਵੇਂ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ ਵਾ, ਅੱਜ ਉਸੇ ਵਿਸ਼ੇ ਤੇ ਉਹਨਾਂ ਨੇ ਗੱਲ ਕੀਤੀ ਆ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ ਦੀ ਜਿਹੜੀ ਲੜਾਈ ਆ, ਉਹ ਜਦੋਂ ਜਦੋਂ ਮੋਦੀ ਸਰਕਾਰ ਆਈ ਆ ਤੇ ਉਦੋਂ ਹੀ ਆਈ ਆ। ਇਸ ਕਰਕੇ ਮਲਟੀਕਲਚਰ ਪਾਰਟੀ ਆ ਕਾਂਗਰਸ ਪਾਰਟੀ, ਜਿਹਦੇ ਵਿੱਚ ਮੈਂ ਦੋ ਗੱਲਾਂ ਕਹਿਣੀਆਂ ਚਾਹਾਂਗਾ ਕਿ ਜਦੋਂ ਵੀ ਇਹ ਪਾਰਟੀ ਨੇ ਰਾਜ ਕੀਤਾ, ਜੋ ਕਿਹਾ ਉਹ ਕੀਤਾ। 8500 ਰੁਪਈਆ ਮਹਿਲਾ ਦੇ ਅਕਾਊਂਟ ਦੇ ਵਿੱਚ, ਹਰ ਸਾਲ ਦਾ 1 ਲੱਖ ਰੁਪਈਆ ਜਦੋਂ ਰਾਹੁਲ ਜੀ ਪ੍ਰਧਾਨ ਮੰਤਰੀ ਬਣਨਗੇ ਤੇ ਪੱਕਾ ਉਹਨਾਂ ਦੇ ਖਾਤੇ 'ਚ ਆਉਣਾ ਹੈ, ਕਿਉਂਕਿ ਸਾਡਾ ਦੇਸ਼ ਹੈ ਜਿਹੜਾ ਮਲਟੀਕਲਚਰ ਕੰਟਰੀ ਆ। ਕਿਉਂਕਿ ਕਹਿੰਦੇ ਗੱਲਾਂ ਗੱਲਾਂ 'ਚੋਂ ਗੱਲ ਦੀ ਗਾਲ ਬਣ ਜੇ, ਗਾਲ ਬਿਨਾਂ ਪੰਗਾ ਨਹੀਂ ਹੋ ਸਕਦਾ। ਨੰਗੇ ਸੇਕ ਦੇ ਵੇਖੇ ਮੈਂ ਧੁੱਪ ਗੋਰੇ, ਮਸਤਾਂ ਵਾਂਗ ਕੋਈ ਨੰਗਾ ਨਹੀਂ ਹੋ ਸਕਦਾ। ਹਿੰਦੂ, ਮੁਸਲਮਾਨ, ਸਿੱਖ ਜੇ ਵੱਖ ਹੋ ਗਏ, ਤਿੰਨਾਂ ਬਾਝ ਤਿਰੰਗਾ ਨਹੀਂ ਹੋ ਸਕਦਾ, ਤਿੰਨਾਂ ਵਾਂਗ ਤਿਰੰਗਾ ਨਹੀਂ ਹੋ ਸਕਦਾ। ਧੰਨਵਾਦ।